ਤੇ ਝੂਠ ਪਾ ਗਿਆ।
ਹੇ ਐਵਰੀਵਨ, ਉਧਰ ਕੱਪੜੇ ਸਾਰੇ ਧੋ ਕੇ ਆਪਾਂ ਰੱਖ ਦਿੱਤੇ ਆ ਅੰਦਰ ਐਂਡ ਚਾਹ ਵੀ ਆਪਾਂ ਬਣਾ ਲਈ ਤੇ ਆਟਾ ਪਿਆ ਹੋਇਆ, ਜਿਨ੍ਹਾਂ ਨੂੰ ਭੁੱਖ ਲੱਗੀ ਤਾਂ ਆਪਾਂ ਰੋਟੀ ਪਕਾ ਦੇਵਾਂਗੇ। ਤੇ ਹੁਣ ਆਪਾਂ ਪੀਣ ਲੱਗੇ ਹਾਂ ਚਾਹ।
ਤੁਹਾਨੂੰ ਭੁੱਖ ਹੀ ਨੀ ਲੱਗਦੀ ਹੈ ਨਾ?
Hello YouTube family, welcome to my channel. ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਐਵਰੀਵਨ, ਹੁਣ ਮੈਂ ਬਣਾਈ ਹੈ ਚਾਹ। ਆਪਣਾ ਵਲੌਗ ਸੌਰੀ ਕੀਤਾ ਲੇਟ ਸਟਾਰਟ। ਅੱਜ ਹੈਗੀ ਆ ਲੋਹੜੀ, ਪਰ ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਲੋਹੜੀ ਨਹੀਂ ਮਨਾਵਾਂਗੇ ਆਪਾਂ।
ਨਹੀਂ ਮਨਾਵਾਂਗੇ।
ਬਸ ਮਤਲਬ ਕਿ ਲੋਹੜੀ ਵਾਲਾ ਅੱਜ ਦਿਨ ਹੈ, ਮਤਲਬ ਸਾਡੇ ਲਈ ਤਾਂ ਇੱਕ ਆਮ ਦਿਨ, ਜਿਵੇਂ ਰੋਜ਼ ਆਉਂਦੇ ਆ ਉਹੀ ਦਿਨ ਹੈ, ਸਾਡੇ ਲਈ ਕੁਝ ਖਾਸ ਨਹੀਂ ਹੈਗਾ। ਤੇ ਰਹੀ ਗੱਲ ਮੈਂ ਤਿਆਰ ਕਿਉਂ ਆ, ਦੇਖੋ ਮੇਰਾ ਕੰਮ ਹੈ ਵੀਡੀਓ ਸ਼ੂਟਿੰਗ ਕਰਨਾ, ਹਨਾ? ਤਾਂ ਮੈਂ ਆਪਣਾ ਮੇਕਅਪ ਵੀਡੀਓ ਸ਼ੂਟ ਕੀਤੀ ਸੀ ਤੇ ਮੈਂ ਮੇਕਅਪ ਵਗੈਰਾ ਰਿਮੂਵ ਨਹੀਂ ਕੀਤਾ, ਉੱਦਾਂ ਦਾ ਹੀ ਦੁਪਹਿਰ ਟਾਈਮ ਦਾ ਹੀ ਕੀਤਾ ਹੋਇਆ ਹੈਗਾ। ਤੇ ਬਾਕੀ ਵੀਡੀਓ ਸ਼ੂਟ ਕੀਤੀਆਂ ਸੀ, ਇੰਸਟਾਗ੍ਰਾਮ ਸ਼ੂਟ ਕੀਤੀਆਂ ਸੀ। ਹੱਬੀ ਨੂੰ ਇਹਨਾਂ ਨੂੰ ਮੈਂ ਕਿਹਾ ਸੀ ਤੁਸੀਂ ਅੱਜ ਜਲਦੀ ਆ ਗਏ, ਬਟ ਫਿਰ ਇਹ ਲੇਟ ਆਏ ਹੈਗੇ ਹੈਗਾ। ਤੇ ਇਸ ਕਰਕੇ ਹੁਣ ਅਸੀਂ ਚੱਲੇ ਹਾਂ ਬਾਹਰ ਕੁਝ ਸਮਾਨ ਲੈਣ ਦੇ ਲਈ। ਤੇ ਵੈਸੇ ਵੀ ਰੂਟੀਨ ਵਾਈਜ਼ ਜਿੱਦਾਂ ਆਪਣੇ ਡੇਲੀ ਦੇ ਵਲੌਗ ਆਉਂਦੇ, ਉੱਦਾਂ ਹੀ ਅੱਜ ਵਲੌਗ ਹੈ। ਕੁਝ ਖਾਸ ਦਿਨ ਸਾਡੇ ਲਈ ਤਾਂ ਬਿਲਕੁਲ ਵੀ ਨਹੀਂ ਹੈਗਾ ਗਾ। ਚਾਹੇ ਅੱਜ ਲੋਹੜੀ ਹੈ, ਚਾਹੇ ਕੋਈ ਵੀ ਤਿਉਹਾਰ ਹੈ, ਸਾਨੂੰ ਸਿਰਫ ਸਾਡੇ ਲਈ ਅੱਜ ਵੀ ਉਹੀ ਦਿਨ ਨੇ ਜਿਹੜੇ ਅਸੀਂ ਰੋਜ਼ ਦੇਖਦੇ ਆ, ਆਮ ਦਿਨ, ਠੀਕ ਆ? ਸਾਡੇ ਲਈ ਕੋਈ ਸਪੈਸ਼ਲ ਦਿਨ ਨਹੀਂ ਹੈਗਾ। ਤੇ ਇਸ ਵਾਰ ਲੋਹੜੀ ਦਾ ਤਾਂ ਕੋਈ ਸਾਨੂੰ ਚਾਅ ਹੈ ਹੀ ਨਹੀਂਗਾ।
ਅਸੀਂ
ਤੇ ਇੱਧਰ ਆਪਾਂ ਕਹਿੰਦੇ ਚਾਹ ਬਣਾਈ ਹੈ। ਹਮੂ ਮੈਂ ਲੀਟਰ ਦੇ ਵਿੱਚ ਚਾਹ ਪੀ ਲਈ, ਲੀਟਰ ਵਿੱਚ। ਕੱਪ ਵੀ ਹੈਗੇ ਆ ਮੇਰੇ ਕੋਲ, ਬਰਤਨ ਵੀ ਹੈਗੇ, ਤੁਸੀਂ ਦੇਖ ਸਕਦੇ ਹੋ, ਬਟ ਨਹੀਂ, ਇਹ ਸਾਡਾ ਦੇਸੀ ਜੁਗਾੜ ਹੈ ਨਾ। ਫਟਾਫਟ ਪੀਂਦੇ ਹਾਂ ਚਾਹ ਤੇ ਉਸ ਤੋਂ ਬਾਅਦ ਆਪਾਂ ਜਾਂਦੇ ਹਾਂ ਜੀ ਬਾਜ਼ਾਰ। ਵਲੌਗ ਦੇ ਨਾਲ ਲਾਸਟ ਤੱਕ ਬਣੇ ਰਹੋ। ਸਬਜ਼ੀਆਂ ਵੀ ਲੈਣੀਆਂ ਸੀ, ਇੱਕ ਖੰਡ, ਸਮਾਨ ਲੈ ਕੇ ਆਉਣਾ। ਵਲੌਗ ਦੇ ਨਾਲ ਲਾਸਟ ਤੱਕ ਬਣੇ ਰਹੋ। ਸੋ ਹੇ ਐਵਰੀਵਨ, ਹੁਣ ਫਾਈਨਲੀ ਅਸੀਂ ਚੱਲੇ ਹਾਂ ਜੀ ਬਾਹਰ ਕੁਝ ਸਮਾਨ ਲੈਣ ਦੇ ਲਈ ਐਂਡ ਵਲੌਗ ਦੇ ਨਾਲ ਸਾਰੇ ਜਾਣੇ ਲਾਸਟ ਤੱਕ ਬਣੇ ਰਹੋ। ਆਜੋ, ਸੰਭਾਲ ਕੇ, ਹੋਰ ਸੰਭਾਲ ਕੇ, ਉੱਪਰ ਨਾ ਹੋ ਜੇ। ਉੱਪਰ ਉਹ ਗਰਮ ਹੈ, ਉਹ ਵਾਲਾ, ਉਹ ਵੀਰੇ ਉੱਥੋਂ। ਇੱਥੇ ਅੱਗ ਬਾਲੀ ਹੋਈ ਬੱਚਿਆਂ ਨੇ ਛੋਟੇ ਛੋਟੇ। ਕੁਰਸੀ ਵੇਖ ਨਿੱਕੀ ਜੀ। ਬਸ ਪੁੱਤੂ, ਅਸੀਂ ਜਾਣਾ ਬਾਜ਼ਾਰ ਜਾਣਾ, ਅਸੀਂ ਆਂਦੇ ਆ। ਆਜੋ ਆਜੋ, ਪਹਿਲੇ ਚੱਲ ਗਏ ਅਸੀਂ, ਆਂਦੀ ਬਾਕੀ ਆਂਦੇ ਆ। ਠੀਕ ਹੈ ਬੱਚੇ, ਖੋਲੋ ਗੇਟ ਖੋਲੋ। ਮੈਂ ਨਾ ਮੈਂ ਗਾਇਜ਼ ਆਪਣਾ ਨਾ ਕੁਛ ਪਾਇਆ ਨਹੀਂ, ਕੋਟ ਵਗੈਰਾ, ਕੋਟੀ। ਹੁਣ ਬੜੀ ਠੰਡ ਲੱਗ ਰਹੀ ਹੈ ਸੱਚੀ। ਤੁਸੀਂ ਮੇਰੇ ਅੱਗੇ ਅੱਗੇ ਤੁਰੋ, ਮੈਂ ਪਿੱਛੇ ਪਿੱਛੇ ਤੁਰਦੀ ਹਾਂ। ਮੈਂ ਨਹੀਂ ਕੁਛ ਵੀ ਪਾਇਆ। ਉਹ ਹਨੇਰਾ ਆ ਗਈ ਏ, ਕੁਛ ਦਿਖਦਾ ਨਹੀਂ ਪਿਆ, ਸੱਚੀ ਨਹੀਂ ਦਿਖਦਾ ਪਿਆ ਮੈਨੂੰ ਕੁਛ ਵੀ। ਹਨੇਰਾ ਹੀ ਬਹੁਤ ਹੈ, ਸਿਰਫ ਫੋਨ ਦੀ ਟਾਰਚ ਜਗਦੀ ਪਈ ਹੈ। ਹੋ ਵਾਹਿਗੁਰੂ, ਸੱਚੀ ਨਹੀਂ ਕੁਛ ਦਿਖਦਾ ਪਿਆ।
ਹੂੰ, ਤੁਸੀਂ ਦੱਸੋ।
ਦੇਖ ਲਓ, ਇੱਥੋਂ ਲੈਣੇ ਆਪਾਂ ਸਬਜ਼ੀ, ਬਰਫੀਆਂ ਤੇ ਇੱਕ ਹੀ ਲਈਆਂ ਹੈਗੀਆਂ।
ਦਸ।
ਸਬਜ਼ੀ ਲੈ ਲਈ, ਮਟਰ ਪਿਆਜ਼, ਮਟਰ ਪਿਆਜ਼, ਧਨੀਆ, ਮਿਰਚਾਂ। ਹੈਲੋ YouTube family, ਦੇਖਿਓ ਨੰਬਰ ਇਹਦੇ ਨਾਲ ਸਟਾਰਟ ਹੈ ਨਾ, ਦੇਖਿਓ। Hello YouTube family, welcome to my channel. Next day and finally ਅਸੀਂ ਰਾਤ ਸੋ ਗਏ ਸੀ, ਹੁਣ ਮੈਂ ਕੀਤਾ ਮਾਰਨਿੰਗ ਸਟਾਰਟ ਤੇ ਅੱਜ ਇਹਨਾਂ ਨੂੰ ਹੈਗੀ ਆ ਛੁੱਟੀ, ਇਹ ਹੈਗਾ ਘਰ ਤੇ ਆਪਾਂ ਕਰਦੇ ਹਾਂ ਬਾਕੀ ਅੱਜ ਸਾਰਾ ਘਰ ਦਾ ਕੰਮ ਕਰਦੇ ਹਾਂ। ਹਜੇ ਰੋਟੀ ਪਾਣੀ ਦੀ ਤਿਆਰੀ ਕਰਨੀ ਆ, ਸਬਜ਼ੀ ਰਾਤ ਦੀ ਉੱਦਾਂ ਪਈ ਲਿਫਾਫੇ 'ਚ ਕੱਢਣ ਵਾਲੀ ਹੋਈ ਪਈ ਹੈ, ਦੇਖਿਓ ਹਨਾ, ਆਪਾਂ ਕੱਢਦੇ ਹਾਂ। ਫਾਈਨਲੀ ਗਾਇਸ, ਬਹੁਤੀ ਗੱਲਾਂ ਨਾ ਕਰਦੇ ਹੋਏ, ਮੇਰੇ ਸਾਰੇ ਕੱਪੜੇ ਗਿੱਲੇ ਪਏ ਆ ਤਕਰੀਬਨ। ਮੈਂ ਕੱਲ੍ਹ ਕਿ ਪਰਸੋਂ ਧੋਤੇ ਸੀ, ਪਰਸੋਂ ਨਾ, ਪਰਸੋਂ ਰਾਤ ਨੂੰ ਕੱਪੜੇ ਧੋਤੇ ਸੀ ਮਸ਼ੀਨ ਦੇ ਵਿੱਚ, ਮਸ਼ੀਨ ਦੇ ਵਿੱਚ ਸੁਕਾ ਕੇ ਹੀ ਮੰਜੀ ਤੇ ਰੱਖ ਦਿੱਤੇ।
ਹੂੰ
ਕੱਲ੍ਹ ਵੈਸੇ ਧੁੱਪ ਤਾਂ ਨਹੀਂ ਨਿਕਲੀ ਹੈ ਨਾ, ਸਾਰਾ ਦਿਨ ਕੱਪੜੇ ਗਿੱਲੇ ਆ ਹਜੇ ਵੀ, ਬਾਕੀ ਹੋ ਸਕਦਾ ਇੱਕ ਦੋ ਵਜੇ ਧੁੱਪ ਨਿਕਲੇ ਹਨਾ। ਤੇ ਆਪਾਂ ਸਾਰੇ ਕੱਪੜੇ ਬਾਹਰ ਪਾ ਦਿੰਦੇ ਆ, ਵੈਸੇ ਵੀ ਉਹ ਪੈਂਟ ਗਿੱਲੀ ਆ। ਅੱਧ ਦੇਖੋ ਗਾਇਜ਼, ਇੰਨੇ ਕੱਪੜੇ ਹੈਗੇ ਆ ਸਾਡੇ ਸਾਰੇ, ਮੈਂ ਬਾਹਰ ਪਾਉਂਦੀ ਆ ਸੁੱਕਣੇ। ਤੇ ਇੱਧਰ ਚੀਜੀ ਬਰਫੀ ਹੂੰ ਤੇ ਗਾਇਜ਼ ਇੱਥੇ ਵੀ ਸਾਰਾ ਖਲਾਰਾ ਪਿਆ ਹੋਇਆ, ਭਾਂਡੇ ਧੋਣ ਵਾਲੇ ਹੋਏ ਪਏ ਆ ਤੇ ਇੱਧਰ ਵੀ ਮੇਰਾ ਸਾਰਾ ਖਲਾਰਾ।
ਹੂੰ
ਐਂਡ ਗਾਇਜ਼ ਉਹ ਕਿੱਟ 'ਚ ਮੈਂ ਤਕਰੀਬਨ ਆਪਣਾ ਮੇਕਅਪ ਦਾ ਸਮਾਨ ਪਾ ਚੁੱਕੀ ਹਾਂ, ਕਿਉਂਕਿ ਪਹਿਲਾਂ ਨਾ ਇਹ ਵਾਲਾ ਡੱਬਾ ਸੀਗਾ, ਇਹਦੇ ਵਿੱਚ ਪਾਇਆ ਹੋਇਆ ਸੀ ਮੇਕਅਪ ਦਾ ਸਮਾਨ। ਹੁਣ ਆਪਾਂ ਕੁਛ ਟਾਈਮ ਇਹਦੇ 'ਚ ਰੱਖਦੇ ਹਾਂ, ਠੀਕ ਆ। ਬਾਕੀ ਮੈਂ ਇੱਕ ਹੋਰ ਲਵਾਂਗੀ ਆਪਣੇ ਟਾਈਮ 'ਚ ਹੀ ਲੈਣੀ, ਦੂਸਰੀ ਨਿੱਕੀ ਬੈਗ ਹੁੰਦਾ ਹੈ ਮੇਕਅਪ ਕਿੱਟ ਹਨਾ, ਬਟ ਇਹ ਵੀ ਠੀਕ ਹੈ। ਇਹਦੇ 'ਚ ਜ਼ਿਆਦਾ ਪ੍ਰੋਡਕਟ ਹੋਰ ਲੈਣੇ, ਮੇਕਅਪ ਦਾ ਸਮਾਨ ਹੋਰ ਲਵਾਂਗੀ ਫਿਰ ਤਕਰੀਬਨ, ਠੀਕ ਹੈ। ਇਹਦੇ 'ਚ ਆਪਣਾ ਮੇਕਅਪ ਦਾ ਸਮਾਨ ਹੋ ਗਿਆ। ਬਾਕੀ ਫਾਈਨਲੀ ਮੈਂ ਹਜੇ ਵੀਡੀਓ ਵਗੈਰਾ ਮੇਕਅਪ ਦੀ ਸ਼ੂਟ ਨਹੀਂ ਕਰਨੀ ਕਿਉਂਕਿ ਟਾਈਮ ਨਹੀਂ ਹੈਗਾ, ਵਲੌਗ ਵਗੈਰਾ ਸ਼ੂਟ ਕਰਨੇ ਆ, ਦੋ ਵਲੌਗ ਸ਼ੂਟ ਕਰਨੇ ਆ। ਤੇ ਬਹੁਤੀਆਂ ਗੱਲਾਂ ਨਾ ਕਰਦੇ ਹੋਏ ਹੁਣ ਆਪਾਂ ਕੰਮ ਕਰਦੇ ਹਾਂ। ਐਵਰੀਵਨ, ਸਾਰੇ ਕੱਪੜੇ ਮੈਂ ਬਾਹਰ ਸੁੱਕਣੇ ਪਾ ਕੇ ਆਉਂਦੀ ਹਾਂ। ਸਾਰੇ ਨਾ ਮੈਂ ਸਾਰੇ ਕੱਪੜੇ ਹੀ ਆਪਣੇ ਅੰਦਰ ਹੀ ਐਡਜਸਟਮੈਂਟ ਕਰ ਲਿਆ, ਬਾਹਰ ਮੈਂ ਪਾਈ ਨਹੀਂ ਕਿਉਂਕਿ ਬਾਹਰ ਗਾਈਸ ਧੁੰਦ ਹੈਗੀ ਆ ਤੇ ਹੋਰ ਸੁਕਾਉਣ ਦੀ ਬਜਾਏ ਹੋਰ ਗਿੱਲੇ ਹੋਣੇ ਆ, ਠੀਕ ਆ। ਤੇ ਆਪਾਂ ਸਾਰੇ ਇੱਥੇ ਸੁੱਕਣੇ ਪਾ ਦਿੱਤੇ ਆ ਸਾਰੇ ਜਿੰਨੇ ਵੀ ਹੈਗੇ ਸੀ ਟੇਬਲ ਤੇ। ਪਰਾਂ ਮੇਰਾ ਮੇਕਅਪ, ਉਧਰ ਕੱਪੜੇ ਧੋਤੇ ਹੋਏ ਤੈਅ ਲੱਗੇ ਹੋਏ ਆ ਹਨਾ। ਆਹ ਆਪਣਾ ਰਜਾਈ ਹੈ ਇੱਥੇ ਤੇ ਆਹ ਟੱਬ ਮੈਂ ਬਾਹਰ ਜਾ ਕੇ ਪਾਣੀ ਗਰਮ ਕਰ ਲਿਆ, ਭਾਂਡੇ ਧੋਨੇ ਆਪਾਂ ਤੇ ਇੱਧਰ ਇਹਨੂੰ ਝਾੜਦੇ ਆ ਆਪਾਂ ਅੱਛੀ ਤਰ੍ਹਾਂ ਕਿਵੇਂ।
ਲੈ ਲੱਗੀਆਂ ਉਹ ਵੀ ਪਈਆਂ, ਲੱਗੀਆਂ ਉਹ ਵੀ ਪਈਆਂ ਸੀ ਤੇਰੀਆਂ ਉੱਪਰ ਲੈ।
ਹਾਂਜੀ, ਸੋ ਹੇ ਗਾਇਜ਼, ਫਾਈਨਲੀ ਇੱਥੇ ਕੱਪੜੇ ਆਪਣੇ ਟੇਬਲ ਦੇ ਉੱਪਰ ਹੀ ਸਾਰਾ ਕਰ ਲਿਆ ਹੈਗਾ ਮੈਂ ਐਡਜਸਟਮੈਂਟ ਤੇ ਸਬਜ਼ੀਆਂ ਇੱਕ ਕੱਢਣੀਆਂ ਬਾਹਰ ਹਮੋ ਤੇ ਜਲਦੀ ਜਲਦੀ ਇੱਧਰ ਆਪਾਂ ਪਹਿਲਾਂ ਝਾੜ ਕੇ ਇਹਨੂੰ ਝਾੜ ਕੇ ਵਿਛਾਉਂਦੇ ਆ ਸਹੀ ਤਰ੍ਹਾਂ। ਸੋ ਫਾਈਨਲੀ ਸਾਡਾ ਬੈੱਡ ਸ਼ੀਟ ਵੀ ਅਸੀਂ ਚੇਂਜ ਕਰ ਦਿੱਤੀ ਹੈ, ਲਵਾਂਗੇ ਆਪਾਂ ਵੀ ਬੈੱਡ ਲਵਾਂਗੇ ਨਾ ਇੱਕ ਦਿਨ।
ਹੂੰ ਆਪਾਂ ਲੈ ਕੇ ਆਵਾਂਗੇ।
ਸੋ ਫਾਈਨਲੀ ਗਾਇਜ਼ ਆਪਾਂ ਲੈ ਕੇ ਆਵਾਂਗੇ। ਫਾਈਨਲੀ ਅਸੀਂ ਆਪਣਾ ਝਾੜੂ ਰਹਿ ਗਿਆ ਤੇ ਭਾਂਡੇ ਧੋਣ ਵਾਲੇ ਰਹਿ ਗਏ, ਉਸ ਤੋਂ ਬਾਅਦ ਖਾਣ ਦੀ ਤਿਆਰੀ ਕਰਾਂਗੇ। ਅੱਜ ਖਾਣ ਦੇ ਵਿੱਚ ਕੀ ਬਣੇਗਾ, ਵਲੌਗ ਦੇ ਨਾਲ ਲਾਸਟ ਤੱਕ ਬਣੇ ਰਹੋ, ਜ਼ਰੂਰ ਸ਼ੇਅਰ ਕਰੂੰਗੀ। ਫੋਟੋ ਆ ਰਹੀ ਮੇਰੀ ਸਹੀ? ਓਕੇ, ਠੀਕ ਆ, ਫਿਰ ਤੁਸੀਂ ਵੀ। ਸੋ ਗਾਇਜ਼ ਇੱਥੇ ਤੁਸੀਂ ਦੇਖ ਸਕਦੇ ਹੋ, ਇੱਧਰ ਨਾ ਸਫਾਈ ਕਰਨੀ ਹੈ ਕਾਫੀ ਦਿਨਾਂ ਤੋਂ ਮੈਂ, ਤੇ ਆਪਾਂ ਕਰਦੇ ਹਾਂ ਇੱਥੋਂ ਸਫਾਈ। ਆ ਬੋਤਲ ਖਾਲੀ ਹੋਈ ਵੀ, ਇਹਨੂੰ ਸੁੱਟ ਹੀ ਦੇਣੀ। ਆਹ ਜਿਹੜੀ ਸਬਜ਼ੀ ਵਾਲੀ ਟੋਕਰੀ ਹੈ ਨਾ, ਉੱਥੇ ਰੱਖ ਦੋ। ਫਾਈਨਲੀ ਗਾਇਜ਼, ਸਭ ਤੋਂ ਪਹਿਲਾਂ ਮੈਂ ਕਰੂੰਗੀ ਗੈਸ ਸਾਫ਼, ਠੀਕ ਹੈ।
ਇਹ ਵੱਜ ਜਾਂਦਾ ਨਾ, ਤਿੱਖਾ ਬਹੁਤ ਹੈ।
ਹੂੰ।
ਆ ਵੀ ਮੈਨੂੰ ਲੱਗਦਾ ਮੇਰੇ ਵੱਜ ਗਿਆ ਉਂਗਲ ਤੇ ਗੈਂਸ। ਬਾਕੀ ਆਪਾਂ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰ ਲਈਏ। ਅੱਜ ਨਾ ਕਮਰੇ 'ਚ ਪੋਚਾ ਲਾਣਾ, ਠੀਕ ਹੈ?
ਓਕੇ।
ਇਹ ਨਾ ਟੇਬਲ ਕਈ ਵਾਰੀ ਚਾਹ ਵਗੈਰਾ ਉਬਲ ਜਾਂਦੀ ਹੈ ਨਾ, ਤੇ ਖਾਣ ਪੀਣ ਬਣਾਉਂਦੇ ਰਹਿੰਦੇ ਹਾਂ, ਤਾਂ ਕਰਕੇ ਲਿਬੜ ਜਾਂਦਾ।
ਹੂੰ।
ਵੈਸੇ ਵੀ ਤਾਂ ਇਹ ਲੱਕੜ ਦਾ ਹੈ ਨਾ, ਗੈਸ ਦੇ ਥੱਲੇ ਲੱਕੜ ਦੀ ਚੀਜ਼ ਰੱਖ ਲਈ ਤੂੰ? ਜ਼ਰੂਰ ਦੱਸਿਓ ਕਮੈਂਟ ਕਰਕੇ, ਵੈਸੇ ਮੈਂ ਤਾਂ ਰੱਖ ਲਈ।
ਰੱਖਣ ਦੀ ਕੀ ਰੱਖਣ, ਪਲਾਸਟਿਕ ਲੋਕੀ ਰੱਖ।
ਹੂੰ, ਇਹ ਤਾਂ ਗੱਲ ਹੈਗੀ ਹੈ। ਬਾਕੀ ਇਧਰ ਦੇਖੋ ਕਿੰਨਾ ਗੰਦਾ ਹੋ ਗਿਆ ਵਾਲ, ਵਾਸ਼ਰੂਮ ਵੀ। ਇਹ ਜਦੋਂ ਆਪਾਂ ਨਵਾਂ ਨਵਾਂ ਲੈ ਕੇ ਆਂਦਾ ਸੀ ਨਾ, ਹਰਮਨ ਦੇ ਵੱਜ ਗਿਆ ਸੀ ਨਾ।
ਹੂੰ।
ਇਹਨੂੰ ਇੱਥੇ ਥੋੜਾ ਨਾ ਅੱਗੇ ਕਰਕੇ, ਇਹ ਜਦੋਂ ਨਾਲ ਆਇਆ ਨਾ ਉਦੋਂ ਪਤਾ ਨਹੀਂ ਆਪਾਂ ਸਬਜ਼ੀ ਬਣਾ ਰਹੇ ਸੀ, ਇੱਥੇ ਕੰਧ ਦੇ ਨਾਲ ਲੱਗ ਗਿਆ ਸੀ। ਇਹਨੂੰ ਥੋੜੇ ਅੱਗੇ ਰੱਖਦੇ ਹਾਂ। ਹੁਣ ਵਾਰੀ ਆਈ ਹੈ ਖੰਡ ਵਾਲੇ ਡੱਬੇ ਦੀ। ਇਹ ਥੋੜਾ ਜਿਹਾ ਸਹੀ ਨਹੀਂ ਹੈਗਾ, ਹੁਣ ਸਹੀ ਹੋਇਆ ਹੁਣ, ਠੀਕ ਹੈ। ਖੰਡ ਵਾਲਾ ਡੱਬਾ ਤੇ ਹੋਰ ਸੀਗਾ ਪੱਤੀ ਵਾਲਾ, ਤੇ ਬਾਕੀ ਹੈਗਾ ਨਿੱਕੀਆਂ ਨਿੱਕੀਆਂ ਡੱਬੀਆਂ। ਠੀਕ ਹੈ। ਇੱਕ ਆਹ ਅਚਾਰ ਬਹੁਤ ਸਵਾਦ ਹੈ, ਮਿੱਠਾ ਬਹੁਤ ਖਾਂਦੇ ਆ।
ਹੂੰ।
ਆਹ ਇਹਦੇ 'ਚ ਪਾਣੀ ਭਰਿਆ ਹੋਇਆ, ਧੋਣ ਵਾਲੀ ਹੈ ਬੋਤਲ ਧੋਣ ਦੀ।
ਉਹ ਡੋਲੇ ਜਾਣੀ ਮਾੜਾ ਜਿਹਾ ਹੱਥ ਵੱਜ, ਉਹਨੂੰ ਬੰਦ ਕਰ ਦੇ ਢੱਕਣ ਨੂੰ, ਢੱਕਣ ਨੂੰ।
ਕਿਹਨੂੰ ਨਹੀਂ ਕੀ
ਜਿੰਦਾ ਨਾਂ ਨਹੀਂ ਲੱਗੇਗਾ ਵੀਡੀਓ 'ਚ।
ਵੀਡੀਓ ਸਟਾਰਟ ਬੰਦ।
ਹੈਂ? ਹੂੰ।
ਸੋ ਫਾਈਨਲੀ ਇਹ ਹੈਗੀ ਘਿਓ ਵਾਲੀ ਡੱਬੀ, ਠੀਕ ਆ।
ਹੂੰ।
ਹੁਣ ਤੁਸੀਂ ਮੂੰਗਫਲੀ ਅੱਜ ਰੱਖ ਦੋ। ਸਫਾਈ ਤਾਂ ਹੋ ਗਈ ਹੈ। ਹੁਣ ਸੌਂਸ ਹੈਗੀ ਹੈ, ਹੈਗੀ ਹੈ। ਸਮੈਲ ਕਿਦਾਂ ਦੀ ਆ ਰਹੀ? ਸੜਨਾ ਡੋਲੇ ਜਾਊਗੀ, ਉਹਦੇ ਚ ਰੱਖ ਦੋ ਡਸਟਬਿਨ ਚ। ਉਹ ਪਿਆ ਪਿੱਛੇ ਤੁਹਾਡੇ ਪੈਰਾਂ 'ਚ। ਤੇ ਆਪਾਂ ਪੌਣੇ ਕਰ ਦਿੰਦੇ ਆ ਤੈਅ। ਇਹ ਨਾ ਮੈਂ ਧੋਤੇ ਸੀਗੇ ਪੌਣੇ, ਇਹਨਾਂ ਨੂੰ ਇੱਥੇ ਰੱਖ ਦਿੰਦੇ ਹਾਂ। ਪੌਣੇ ਦੀ ਤਾਂ ਲੋੜ ਪੈਂਦੀ ਰਹਿੰਦੀ ਹੈ, ਕਿਉਂਕਿ ਕਈ ਵਾਰੀ ਚਾਹ ਬਣਾਉਣੀ ਹੁੰਦੀ, ਉਹ ਫਰਾਈ ਪੈਨ ਦਾ ਨਾ ਟੁੱਟ ਗਿਆ, ਉਹ ਹੈਂਡਲ ਜਿਹਾ ਫੜਨ ਵਾਲਾ, ਤੇ ਉਹ ਫਿਰ ਚਾਹ ਬਣਾਉਣੀ ਹੁੰਦੀ ਹੈ ਨਾ, ਤਾਂ ਪੌਣਿਆਂ ਦੀ ਉਦੋਂ ਲੋੜ ਪੈਂਦੀ। ਸਬਜ਼ੀ ਜਦੋਂ ਬਣਾਉਂਦੇ ਹਾਂ, ਕੜਾਹੀ ਵਗੈਰਾ ਫੜਨ ਲੱਗਿਆ, ਪਲੇਟ ਵਗੈਰਾ ਚੱਕਣ ਲੱਗਿਆ। ਪੌਣੇ ਆਪਣੇ ਹੋਰ ਵੀ ਹੈਗੇ ਸੀ ਦੋ, ਪਤਾ ਨਹੀਂ ਉਹ ਕਿੱਥੇ ਆ, ਲੱਭਦੀ ਹਾਂ।
ਸੋ ਫਾਈਨਲੀ ਗਾਇਸ, ਇੱਥੋਂ ਹੋ ਚੁੱਕੀ ਆਪਣੀ ਸਫਾਈ ਤੇ ਹੁਣ ਮੈਂ ਲਗਾਉਂਦੀ ਹਾਂ ਝਾੜੂ। ਝਾੜੂ ਲਗਾਉਣ ਤੋਂ ਬਾਅਦ ਸਬਜ਼ੀ ਦੀ ਕਰਾਂਗੇ ਤਿਆਰੀ। ਨਹੀਂ, ਝਾੜੂ ਲਗਾਉਣ ਤੋਂ ਬਾਅਦ ਮੈਂ ਭਾਂਡੇ ਧੋ ਕੇ ਤੁਹਾਨੂੰ ਮਿਲਦੇ ਹਾਂ। ਵਲੋਗ ਨਾਲ ਲਾਸਟ ਤੱਕ ਬਣੇ ਰਹੋ। ਹੇ ਐਵਰੀਵਨ, ਬਰਤਨ ਮੈਂ ਧੋ ਚੁੱਕੀ ਸੀ। Then ਹੁਣ ਆਪਾਂ ਬਣਾਉਣ ਲੱਗੇ ਹਾਂ ਜੀ ਮਟਰਾਂ ਵਾਲੇ ਚੌਲ। ਤੁਸੀਂ ਦੇਖ ਸਕਦੇ ਹੋ ਆਲੂ, ਪਿਆਜ਼ ਤੇ ਬਾਕੀ ਮਟਰ ਨੇ ਐਂਡ ਮਿਰਚਾਂ, ਸਾਰਾ ਕੁਛ ਇੱਥੇ ਪਿਆ ਹੋਇਆ। ਆਪਾਂ ਕੱਟ ਕਰਦੇ ਹਾਂ ਸਮਾਨ ਚੌਲ ਬਣਾਉਣ ਦੇ ਲਈ ਤੇ ਚੌਲ ਆਪਾਂ ਨਮਕ ਵਾਲੇ ਨਮਕੀਨ ਚੌਲ ਬਣਾਉਣੇ ਆ, ਠੀਕ ਹੈ? ਵਲੋਗ ਦੇ ਨਾਲ ਲਾਸਟ ਤੱਕ ਬਣੇ ਰਹੋ। ਸਭ ਤੋਂ ਪਹਿਲਾਂ ਆਪਾਂ ਇਹਨਾਂ ਨੂੰ ਕੱਟ ਲੈਣਾ।
ਹੇ ਐਵਰੀਵਨ, ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਇੱਧਰ ਆਪਾਂ ਸਾਰਾ ਕੰਮ ਕਰ ਲਿਆ ਸੀ ਤੇ ਇੱਧਰ ਨਾ ਮੈਂ ਸਬਜ਼ੀ ਆਲੂ ਪਿਆਜ਼ ਕੱਟੇ, ਮੈਂ ਬਣਾਉਣੇ ਸੀ ਮਟਰਾਂ ਵਾਲੇ ਚੌਲ, ਤਾਂ ਮੈਂ ਸੋਚਿਆ ਸ਼ਾਮ ਨੂੰ ਸਬਜ਼ੀ ਵੀ ਬਣਾ ਲੈਂਦੇ। ਵੈਸੇ ਮੈਂ ਮਟਰ ਸਬਜ਼ੀ ਵਾਸਤੇ ਲੈ ਕੇ ਆਂਦੇ ਸੀਗੇ। ਤਾਂ ਫਿਰ ਤੁਸੀਂ ਦੇਖ ਸਕਦੇ ਹੋ ਆਲੂ ਪਿਆਜ਼ ਮੈਂ ਨਾ ਕੱਟ ਕਰਕੇ ਤੇ ਮੈਂ ਸੋਚਿਆ ਅੱਧਿਆਂ ਦੀ ਚੌਲ ਬਣਾ ਲੈਂਦੀ ਹਾਂ ਅਤੇ ਅੱਧਿਆਂ ਦੀ ਸਬਜ਼ੀ ਬਣਾ ਲੈਂਦੀ ਹਾਂ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਸਭ ਤੋਂ ਪਹਿਲਾਂ ਮੈਂ ਆਪਣਾ ਜੀਰੇ ਦਾ ਤੜਕਾ ਲਗਾਇਆ, ਵਿੱਚ ਮਟਰ ਪਾਏ ਅਤੇ ਇੱਧਰ ਚੌਲ ਬਣਾਉਣ ਦੇ ਲਈ ਆਪਣਾ ਅੱਧੇ ਵੈਜੀਟੇਬਲਸ ਲੈ ਲਏ ਸੀਗੇ, ਯਾਨੀ ਕਿ ਗਾਜਰਾਂ, ਪਿਆਜ਼, ਆਲੂ, ਧਨੀਆ, ਹੈ ਨਾ। ਅਤੇ ਇਹਨਾਂ ਨੂੰ ਅੱਛੀ ਤਰ੍ਹਾਂ ਤੜਕਾ ਲਗਾ ਕੇ ਵਿੱਚ ਨਮਕ ਪਾਉਂਗੀ, ਨਮਕੀਨ ਚੌਲ ਬਣਾਉਣੇ ਆ ਨਾ, ਦੇਖ ਸਕਦੇ ਤੁਸੀਂ। ਅਤੇ ਇੱਥੇ ਆਪਾਂ ਅੱਛੀ ਤਰ੍ਹਾਂ ਪਕਾ ਕੇ ਤੜਕੇ ਨੂੰ ਅਤੇ ਵਿੱਚ ਸਾਰਾ ਲੂਣ ਮਸਾਲਾ ਪਾ ਦੇਵਾਂਗੇ। ਗਾਇਸ, ਨਮਕੀਨ ਚੌਲ ਇੱਕ ਵਾਰੀ ਨਾ ਅਸੀਂ ਪਿਛਲੀ ਵਾਰੀ ਜਦੋਂ ਬਣਾਉਂਦੇ ਹੁੰਦੇ ਸੀ ਨਾ, ਉਦੋਂ ਮਤਲਬ ਸਾਡੇ ਘਰ ਦਾ ਤੇਲ ਸੀ, ਮਤਲਬ ਚੀਜ਼ਾਂ ਦਾ ਫਰਕ ਹੁੰਦਾ ਕੁਆਲਿਟੀ ਦਾ, ਹੈ ਨਾ। ਬਾਕੀ ਜਦੋਂ ਦਾ ਬਾਹਰ ਦਾ ਤੇਲ ਯੂਜ਼ ਕਰਨ ਲੱਗਿਆ ਨਾ, ਮਤਲਬ ਕਿ ਇੰਨਾ ਖਾਸ ਨਹੀਂ ਵਧੀਆ ਲੱਗਦਾ। ਬਸ ਘਰ ਦੀ ਹਰੇਕ ਚੀਜ਼ ਘਰ ਦੀ ਹੋਵੇ, ਹੈ ਨਾ, ਫਿਰ ਬਹੁਤ ਵਧੀਆ ਲੱਗਦਾ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਆ ਥੋੜ੍ਹੇ ਟਾਈਮ ਲਈ ਮੈਂ ਆਪਣਾ ਇੱਦਾਂ ਹੀ ਨਮਕ ਪਾ ਕੇ, ਮਸਾਲਾ ਪਾ ਕੇ, ਥੋੜ੍ਹੀਆਂ ਜਿਹੀਆਂ ਮਿਰਚਾਂ ਪਾ ਕੇ ਵਿੱਚ ਪਾਣੀ ਪਾ ਦਿੱਤਾ। ਪਾਣੀ ਪਾਉਣ ਤੋਂ ਬਾਅਦ ਮੈਂ ਆਪਣਾ ਚੌਲ ਇੱਕ ਗਲਾਸ ਹੀ ਬਣਾਏ ਸੀ, ਥੋੜ੍ਹੇ ਜਿਹੇ ਬਣਾਉਣੇ ਸੀ ਵੀ ਉਨੇ ਕੁ ਹੀ ਅਸੀਂ ਖਾ ਸਕੀਏ। ਮਤਲਬ ਕਿ ਇੱਕ ਹੁੰਦਾ ਨਾ, ਮੈਨੂੰ ਇੰਨੀ ਕੁ ਚੀਜ਼ ਬਣਾਉਣਾ ਪਸੰਦ ਵੀ ਜਿੰਨੀ ਕੁ ਅਸੀਂ ਬਸ ਉਸ ਟਾਈਮ ਖਾ ਸਕੀਏ, ਕਿ ਦੂਜੀ ਵਾਰੀ ਨਾ ਤਾਂ ਭੁੱਖ ਲੱਗੇ ਅਤੇ ਨਾ ਹੀ ਦੂਜੀ ਵਾਰੀ ਸਾਨੂੰ ਗਰਮ ਕਰਨੀ ਪਵੇ, ਕਿਉਂਕਿ ਜਦੋਂ ਚੀਜ਼ ਠੰਡੀ ਹੋ ਜਾਂਦੀ ਫਿਰ ਵਧੀਆ ਨਹੀਂ ਲੱਗਦੀ। ਸੋ ਇੱਥੇ ਤੁਸੀਂ ਦੇਖ ਸਕਦੇ ਆ ਟਿਫਨ ਦੇ ਵਿੱਚ ਰੋਟੀ ਬਚ ਗਈ ਸੀਗੀ, ਕਿਉਂਕਿ ਇਹ ਕੰਮ ਤੋਂ ਇਹਨਾਂ ਲਈ ਮੈਂ ਟਿਫਨ ਵੈਸੇ ਤਾਂ ਪੈਕ ਕੀਤਾ ਸੀ, ਪਰ ਇਹ ਅੱਜ ਘਰ ਸੀਗੇ, ਤਾਂ ਫਿਰ ਅਸੀਂ ਸੋਚਿਆ ਕਿੱਥੋਂ ਖਾਣਾ ਖਾ ਲੈਂਦੇ ਹਾਂ। ਟਿਫਨ ਦੇ ਵਿੱਚ ਸੁਬਾਹ ਹੀ ਨਾਸ਼ਤੇ ਦੇ ਨਾਲ ਮੈਂ ਰੋਟੀਆਂ ਬਣਾਈਆਂ ਸੀ, ਬਟ ਬਹੁਤ ਠੰਡੀਆਂ ਹੋ ਗਈਆਂ ਸੀ। ਮੈਂ ਕਹਿ ਰਹੀ ਸੀਗੀ ਕਿ ਤੁਸੀਂ ਇੰਨੀ ਠੰਡੀ ਰੋਟੀ ਖਾਂਦੇ, ਰੋਟੀ ਟੁੱਟਣ ਨਹੀਂ ਦਈ ਸੀ, ਬਹੁਤ ਠੰਡੀ ਹੋ ਗਈ ਸੀਗੀ, ਹੈ ਨਾ। ਤਾਂ ਅਸੀਂ ਰਲ ਮਿਲ ਕੇ ਬਸ ਚਾਰ ਫੁਲਕੇ ਸੀ, ਦੋ ਦੋ ਖਾਧੇ। ਅਤੇ ਇੱਥੇ ਮੈਂ ਬੋਲ ਕੇ ਦੱਸ ਰਹੀ ਸੀਗੀ ਕਿ ਰੋਟੀ ਬਹੁਤ ਠੰਡੀ ਸੀਗੀ, ਖਾਧੀ ਨਹੀਂ ਜਾ ਰਹੀ ਸੀਗੀ, ਅਤੇ ਬਟ ਫਿਰ ਵੀ ਅਸੀਂ ਮਤਲਬ ਖਾ ਲਈ ਰੋਟੀ ਰੋਟੀ ਕਿਉਂਕਿ ਚੌਲ ਧਰੇ ਹੋਏ ਸੀਗੇ। ਇੱਧਰ ਆਊਟਫਿਟ ਇਹਦੇ ਵਿੱਚ ਮੇਕਅਪ ਕਰਨਾ ਸੀ, ਬਟ ਮੈਂ ਨਹੀਂ ਕੀਤਾ ਹਜੇ ਮੇਕਅਪ। ਅੱਜ ਵੀਡੀਓ ਸ਼ੂਟ ਮੈਂ ਲੇਟ ਕਰੂੰਗੀ, ਹੈ ਨਾ, ਕਿਉਂਕਿ ਮੇਰੇ ਹੋਰ ਵੀ ਬਹੁਤ ਕੰਮ ਸੀਗੇ, ਜਿੱਦਾਂ ਆਪਣਾ ਚੌਲ ਬਣਾਉਣ ਤੋਂ ਬਾਅਦ ਸਬਜ਼ੀ ਬਣਾਉਣੀ ਸੀ, ਸਬਜ਼ੀ ਬਣਾਉਣ ਤੋਂ ਬਾਅਦ ਵੀ ਆਪਣਾ ਬਹੁਤ ਕੰਮ ਕਰਨੇ ਸੀਗੇ। ਅਤੇ ਫਾਈਨਲੀ ਇੱਧਰ ਗੱਲਾਂ ਗੱਲਾਂ ਦੇ ਵਿੱਚ ਚੌਲ ਬਣ ਕੇ ਹੋ ਚੁੱਕੇ ਸੀ ਰੈਡੀ। ਚੌਲ ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਦੇਖਣ ਨੂੰ ਲੱਗ ਰਹੇ ਸੀ, ਖਾਣ 'ਚ ਵੀ ਬਹੁਤ ਵਧੀਆ ਬਣੇ ਸੀਗੇ। ਅਤੇ ਬਸ ਕਮੀ ਇਹੀ ਸੀ ਕਿ ਜਿਹੜਾ ਤੇਲ ਹੈ ਨਾ ਉਹ ਘਰ ਦਾ ਹੁੰਦਾ ਤਾਂ ਹੋਰ ਮਜ਼ਾ ਆਉਣਾ ਸੀਗਾ, ਹੈ ਨਾ। ਤਾਂ ਤੁਸੀਂ ਦੇਖ ਸਕਦੇ ਆ ਆਪਣਾ ਚੌਲਾਂ ਨੂੰ ਅੱਛੀ ਤਰ੍ਹਾਂ ਮੈਂ ਪਹਿਲਾਂ ਇੱਦਾਂ ਹੀ ਕੜਾਹੀ ਨੂੰ ਨੀਚੇ ਰੱਖ ਦਿੱਤਾ ਸੀਗਾ ਕਿ ਕੁਛ ਟਾਈਮ ਭਾਫ ਬਣਦੀ ਰਹੂਗੀ, ਹੈ ਨਾ, ਪਲੇਟ ਦੇ ਵਿੱਚ। ਅਤੇ ਫਿਰ ਮੈਂ ਜਦੋਂ ਮੈਂ ਨਾ ਚੇਤਾ ਭੁੱਲ ਗਿਆ, ਮੈਂ ਚਾਹ ਬਣਾਉਣੀ ਸੀ, ਮੈਂ ਨਾਲ ਦੀ ਨਾਲ ਸਬਜ਼ੀ ਸਬਜ਼ੀ ਧਰ ਦਿੱਤੀ। ਮੈਂ ਪਤਾ ਕੀ ਕੀਤਾ, ਚੌਲ ਬਣਾਉਣ ਸਾਰ ਹੀ ਨਾ ਗੈਸ ਦੇ ਉੱਪਰ ਸਬਜ਼ੀ ਧਰ ਦਿੱਤੀ ਸੀ, ਆਲੂ ਮਟਰਾਂ ਦੀ ਸਬਜ਼ੀ ਤਰੀ ਵਾਲੀ ਬਣਾਉਣੀ ਸੀਗੀ। ਅਤੇ ਫਿਰ ਮੈਂ ਸਬਜ਼ੀ ਧਰਨ ਤੋਂ ਬਾਅਦ ਉੱਦਾਂ ਹੀ ਚੌਲ ਪਾ ਕੇ ਅਸੀਂ ਖਾਣ ਲੱਗ ਪਏ। ਜ਼ਰੂਰ ਦੱਸੋ ਤੁਹਾਨੂੰ ਵੀਡੀਓ ਕਿੱਦਾਂ ਲੱਗੀ। ਬਾਕੀ ਜਿਹੜੇ ਨਵੇਂ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ, ਹੈ ਨਾ। ਐਂਡ ਦੇਖ ਸਕਦੇ ਹੋ ਤੁਸੀਂ ਇੱਥੇ ਅਸੀਂ ਖਾ ਰਹੇ ਹਾਂ ਚੌਲ। ਗਾਇਜ਼, ਚੌਲ ਖਾਣ ਤੋਂ ਬਾਅਦ ਮੈਂ ਬਣਾਉਂਗੀ ਚਾਹ ਅਤੇ ਮਿਲਦੇ ਹਾਂ ਤੁਹਾਨੂੰ ਨੈਕਸਟ ਵਲੋਗ ਦੇ ਵਿੱਚ। ਅੱਜ ਦੇ ਵਲੋਗ ਵਿੱਚ ਇੰਨਾ ਹੀ ਆ।